jagmalwali ਦੇ ਵਿੱਚ ਭਾਰੀ ਤਣਾਅ ਦਾ ਮਾਹੌਲ ਹੈ। ਪਿੰਡ jagmalwali ਦੇ ਵਿੱਚ ਪੁਲਿਸ ਜਿਹੜੀ ਹੈ ਉਹ ਛਾਉਣੀ ਦੇ ਵਿੱਚ ਤਬਦੀਲ ਹੋ ਚੁੱਕੀ ਹੈ। ਤਾਂ ਦੱਸ ਦੇ ਕਿ ਕੱਲ jagmalwali ਦੇ ਡੇਰਾ ਮਤਸਾਨਾ ਦੇ ਵਿੱਚ ਸ਼ਾਹ ਬਲੋਚਿਸਤਾਨ ਦੇ ਵਿੱਚ ਜਿਹੜੀ ਹੈ ਗੋਲੀ ਚੱਲੀ ਸੀ ਤੇ ਡੇਰੇ ਦੀ ਗੱਦੀ ਨੂੰ ਲੈ ਕੇ ਜਿਹੜਾ ਵਿਵਾਦ ਭਖਦਾ ਹੋਇਆ ਨਜ਼ਰ ਆ ਰਿਹਾ। ਤਾਂ ਗੱਦੀ ਨਸ਼ੀਨ ਸੰਤ ਬਦਰਵਾਲ ਬਹਾਦਰ ਚੰਦ ਵਕੀਲ ਸਾਹਿਬ ਦੀ ਮੌਤ ਤੋਂ ਬਾਅਦ ਵਿਵਾਦ ਜਿਹੜਾ ਸ਼ੁਰੂ ਹੋਇਆ। ਪੈਰੋਕਾਰਾਂ ਦੇ ਇੱਕ ਧੜੇ ਨੇ ਬਾਬੇ ਦੇ ਡਰਾਈਵਰ ਨੂੰ ਜਿਹੜਾ ਕੁੱਟਿਆ ਸੀ, ਜਿਸ ਤੋਂ ਬਾਅਦ ਡਰਾਈਵਰ ਜਿਹੜਾ ਹੈ ਉਸ ਨੂੰ ਗੱਦੀ ਤੇ ਬਿਠਾ ਕੇ ਜਿਹੜੇ ਦੇਖੇ ਲੋਕ ਸਨ ਉਹ ਭੜਕੇ ਤੇ ਨਾਲ ਹੀ ਪੈਰੋਕਾਰ ਪੁਲਿਸ ਨੇ ਇਸ ਤਰੀਕੇ ਦੇ ਨਾਲ ਡਰਾਈਵਰ ਨੂੰ ਮੌਕੇ ਤੋਂ ਕੱਢਿਆ ਹੈ ਤੇ ਹੰਗਾਮੇ ਦੇ ਦੌਰਾਨ ਕਿਸੇ ਅਣਪਛਾਤੀ ਦੇ ਵੱਲੋਂ ਜਿਹੜੀ ਹੈ ਗੋਲੀ ਚਲਾਈ ਗਈ ਹੈ। ਤੇ ਅੱਜ ਦੱਸਦੇ ਕਿ ਕੀਤਾ ਜਾਣਾ ਹੈ ਸੰਤ ਬਹਾਦਰ ਚੰਦ ਵਕੀਲ ਬਾਬਾ ਸਾਹਿਬ ਦਾ ਸੰਸਕਾਰ, ਜਿਸ ਤੋਂ ਬਾਅਦ ਸਿਰਸਾ ਦੇ ਕਾਲਾਂਵਾਲੀ ਦੇ ਵਿੱਚ ਪੈਂਦਾ ਇਹ ਡੇਰਾ jagmalwali ਦੇ ਵਿੱਚ ਉੱਨੀ ਸੌ ਪੈਂਹਠ ਦੇ ਵਿੱਚ ਡੇਰਾ ਸੀ ਜਿਸ ਦੀ ਸ਼ੁਰੂਆਤ ਹੋਈ ਸੀ ਤੇ ਮੌਜੂਦਾ ਗੱਦੀ ਨਸ਼ੀਨ ਸੰਤ ਬਹਾਦਰ ਚੰਦ ਵਕੀਲ ਜਿਹੜੇ ਸਾਹਿਬ ਨੇ ਉਹਨਾਂ ਦੀ ਕੱਲ ਮੌਤ ਹੋ ਗਈ ਤੇ ਜਿਸ ਤੋਂ ਬਾਅਦ ਹੁਣ ਇੱਕ ਸਾਲ ਤੋਂ ਜਿਹੜੇ ਸਾਨੂੰ ਬਿਮਾਰ ਸਨ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋਈ ਹੈ ਤੇ ਇਲਾਜ ਦੌਰਾਨ ਉਹਨਾਂ ਦੇ ਵੱਲੋਂ ਦਮ ਤੋੜਿਆ ਗਿਆ ਹੈ ਤੇ ਨਾਲ ਹੀ ਦੇਹਾਂਤ ਹੋ ਗਿਆ। ਤੇ ਹੁਣ ਡੇਰੇ ਦੀ ਗੱਡੀ ਨੂੰ ਗੱਦੀ ਨੂੰ ਲੈ ਕੇ ਜਿਹੜਾ ਹੈ ਦੋ ਧੜੇ ਆਪਸ ਦੇ ਵਿੱਚ ਭਿੜੇ ਨੇ, ਜਿਸ ਤੋਂ ਬਾਅਦ ਇੱਕ ਧੜਾ ਜਿਹੜਾ ਹੈ ਬਾਬੇ ਦੇ ਭਤੀਜੇ ਅਮਰ ਸਿੰਘ ਦਾ ਹੈ, ਜਿਸ ਤੋਂ ਬਾਅਦ ਦੂਜਾ ਜਿਹੜਾ ਹੈ ਬਾਬੇ ਦੀ ਮੌਤ ਨੂੰ ਜਿਹੜਾ ਹੈ ਸ਼ੱਕੀ ਵੀ ਦੱਸਿਆ ਜਾ ਰਿਹਾ ਹੈ ਤੇ ਨਾਲ ਹੀ ਇਸ ਦੇ ਉੱਤੇ ਜਿਹੜੀ ਹੈ ਸੀਬੀਆਈ ਜਾਂਚ ਦੀ ਮੰਗ ਵੀ ਜਿਹੜੀ ਹੈ ਰੱਖੀ ਗਈ ਹੈ। ਤੇ ਅਮਰ ਸਿੰਘ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਹੈ ਕਿ ਗੱਦੀ ਹਥਿਆਉਣ ਦੇ ਲਈ ਕੁਝ ਵੀ ਲੋਕ ਜਿਹੜੇ ਨੇ ਜਲਦਬਾਜ਼ੀ ਦੇ ਵਿੱਚ ਸੰਸਕਾਰ ਕਰਨਾ ਚਾਹੁੰਦੇ ਨੇ। ਤਾਂ ਦੂਜਾ ਧੜਾ ਮਹਾਤਮਾ ਵਰਿੰਦਰ ਸਿੰਘ ਦਾ ਹੈ। ਵਰਿੰਦਰ ਸਿੰਘ ਡੇਰਾ ਮੁਖੀ ਦਾ ਡਰਾਈਵਰ ਸੀ ਤੇ ਨਾਲ ਹੀ ਵਰਿੰਦਰ ਸਿੰਘ ਦੇ ਧੜੇ ਦਾ ਦਾਅਵਾ ਹੈ ਕਿ ਡੇਰਾ ਮੁਖੀ ਨੇ ਉਹਨਾਂ ਦੇ ਹੱਕ ਦੇ ਵਿੱਚ ਵਸੀਅਤ ਕੀਤੀ ਹੈ ਤੇ ਕੱਲ ਵਸੀਅਤ ਪੜ੍ਹ ਕੇ ਸੁਣਾਏ ਜਾਣ ਦੌਰਾਨ ਜਿਹੜੀ ਹੈ ਇਹ ਹੰਗਾਮਾ ਹੋਇਆ। ਤੇ ਤਸਵੀਰਾਂ jagmalwali Sirsa ਤੋਂ, ਜਿੱਥੇ ਡੇਰੇ ਦੇ ਮੁਖੀ ਦਾ ਦੇਹਾਂਤ ਹੋਇਆ, ਜਿਸ ਤੋਂ ਬਾਅਦ ਵਿਵਾਦ ਜਿਹੜਾ ਹੈ ਭਖਦਾ ਹੋਇਆ ਨਜ਼ਰ ਆਇਆ। ਤੇ ਪੁਲਿਸ ਛਾਉਣੀ ਦੇ ਵਿੱਚ ਜਿਹੜਾ ਹੈ ਤਬਦੀਲ ਹੋਇਆ ਪੂਰਾ ਪਿੰਡ।
मैं दोबारा से ये एक अपील करना चाहता हूँ सारी संगत को और सरकार को भी, हरियाणा सरकार को भी, दिल्ली सरकार को भी और प्रशासन को कि वीरेंद्र और शमशेर लहरी और डॉक्टर विनोद दिल्ली वाला, इन तीनों के खिलाफ पहले एफ आई आर दर्ज की जाए, फिर इसकी उच्च स्तरीय जांच की जाए भी किस तरीके से गद्दी लिखवाई गई और किस तरीके से इस वीरेंद्र ने इतने बड़े संत महाराज जी को ब्लैकमेल किया, कैसे किया।
ਤਾਂ ਉਧਰ ਲੋਕ ਸਭਾ ਦੇ ਵਿੱਚ ਬੋਲੇ ਨੇ ਮਲਵਿੰਦਰ ਕੰਗ। ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਸਿੱਖਿਆ ਦਾ ਜਿਹੜਾ ਮੁੱਦਾ ਚੁੱਕਿਆ ਗਿਆ ਹੈ ਐਮਪੀ ਮਲਵਿੰਦਰ ਕੰਗ ਦੇ ਵੱਲੋਂ ਤੇ ਪੰਜਾਬ ਯੂਨੀਵਰਸਿਟੀ ਨੂੰ ਗ੍ਰਾਂਟ ਦੇਣ ਦੀ ਜਿਹੜੀ ਹੈ ਇਸ ਮੌਕੇ ਮੰਗ ਰੱਖੀ ਗਈ ਹੈ। ਤਾਂ ਕੇਂਦਰ ਸਰਕਾਰ ਦੀਆਂ ਸਿੱਖਿਆ ਸਕੀਮਾਂ ਦਾ ਜਿਹੜਾ ਪੈਂਡਿੰਗ ਪੈਸਾ ਪੰਜਾਬ ਨੂੰ ਦਿੱਤਾ ਜਾਵੇ, ਸਕੂਲਾਂ ਦੇ ਵਿੱਚ ਸਿੱਖਾਂ ਅਤੇ ਪੰਜਾਬ ਦੇ ਯੋਧਿਆਂ ਦਾ ਇਤਿਹਾਸ ਜਿਹੜਾ ਲਾਜ਼ਮੀ ਕੀਤਾ ਜਾਵੇ। ਤੇ ਨਾਲ ਹੀ ਲੋਕ ਸਭਾ ਦੇ ਵਿੱਚ ਮਲਵਿੰਦਰ ਕੰਗ ਜਿਹੜੇ ਨੇ ਬੋਲੇ ਨੇ, ਲੋਕ ਸਭਾ ਦੇ ਵਿੱਚ ਉਹਨਾਂ ਦੇ ਵੱਲੋਂ ਸਿੱਖਿਆ ਦਾ ਮੁੱਦਾ ਜਿਹੜਾ ਚੱਕਿਆ ਗਿਆ ਹੈ ਤੇ ਸਕੂਲਾਂ ਦੇ ਵਿੱਚ ਸਿੱਖਾਂ ਤੇ ਪੰਜਾਬ ਦੇ ਯੋਧਿਆਂ ਦਾ ਇਤਿਹਾਸ ਜਿਹੜਾ ਪੜ੍ਹਾਉਣਾ ਲਾਜ਼ਮੀ ਕੀਤਾ ਜਾਵੇ ਤੇ ਕੰਪੀਟੀਟਿਵ ਟੈਸਟਾਂ ਦੀ ਤਿਆਰੀ ਕਰਨ ਵਾਲਿਆਂ ਬੱਚਿਆਂ ਦਾ ਵੀ ਜਿਹੜਾ ਖਰਚ ਉਹ ਵੀ ਕੇਂਦਰ ਸਰਕਾਰ ਚੁੱਕੇ। ਤੇ ਮਲਵਿੰਦਰ ਕੰਗ ਜਿਹੜੇ ਨੇ ਐਮਪੀ ਨੇ ਤੇ ਲੋਕ ਸਭਾ ਦੇ ਵਿੱਚ ਉਹਨਾਂ ਦੇ ਵੱਲੋਂ ਸਿੱਖਿਆ ਦਾ ਮੁੱਦਾ ਜਿਹੜਾ ਚੁੱਕਿਆ ਗਿਆ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਸਿੱਖਿਆ ਸਕੂਲਾਂ ਦੇ ਵਿੱਚ ਜਿਹੜੀ ਹੈ ਉਸ ਦੇ ਵਿੱਚ ਜਿਹੜੀ ਸਿੱਖਾਂ ਦੇ ਨਾਲ ਹੀ ਪੰਜਾਬ ਦੇ ਯੋਧਿਆਂ ਦੇ ਬਾਰੇ ਜਿਹੜਾ ਪੜ੍ਹਾਇਆ ਜਾਵੇ, ਇਤਿਹਾਸ ਨੂੰ ਲਾਜ਼ਮੀ ਕੀਤਾ ਜਾਵੇ ਤੇ ਕੰਪੀਟੀਟਿਵ ਜਿਹੜੇ ਪੇਪਰਸ ਨੇ, ਐਗਜ਼ਾਮਸ ਨੇ, ਟੈਸਟਸ ਨੇ, ਉਹਨਾਂ ਦੀ ਤਿਆਰੀ ਕਰਨ ਵਾਲੇ ਬੱਚਿਆਂ ਦਾ ਜਿਹੜਾ ਖਰਚ ਉਹ ਵੀ ਕੇਂਦਰ ਸਰਕਾਰ ਜਿਹੜੀ ਹੈ ਚੁੱਕੇ। ਤਾਂ ਯੂਨੀਵਰਸਿਟੀ ਦੇ ਉੱਤੇ ਜਿਹੜੀ ਹੈ ਪੰਜਾਬ ਯੂਨੀਵਰਸਿਟੀ ਨੂੰ ਗ੍ਰਾਂਟ ਦੇਣ ਦੇ ਉੱਤੇ ਵੀ ਜਿਹੜੀ ਉਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ। ਤੇ ਯੋ ਲੋਕ ਸਭਾ ਦੇ ਵਿੱਚ ਮਲਵਿੰਦਰ ਕੰਗ ਦਾ ਬਿਆਨ।
ਮੇਰੀ ਬੇਨਤੀ ਆ, ਪਿਛਲੇ ਦਿਨਾਂ 'ਚ ਰਜਿੰਦਰ ਨਗਰ ਦਿੱਲੀ 'ਚ ਬਹੁਤ ਮੰਦਭਾਗੀ ਘਟਨਾ ਹੋਈ, ਜਦੋਂ ਪਾਣੀ 'ਚ ਸਾਡੇ ਯੂਪੀਐਸਸੀ ਨੂੰ ਤਿਆਰੀ ਕਰ ਰਹੇ ਬੱਚੇ ਜਿਹੜੇ ਆ ਉਹਨਾਂ ਦੀ ਡੈਥ ਹੋ ਗਈ। ਇਹ ਸਾਡੇ ਵਾਸਤੇ ਮੰਦਭਾਗੀ ਗੱਲ ਹੈ। ਸਾਡੇ ਜਿਹੜੇ ਸ਼ਾਰਪ ਬੱਚੇ ਆ, ਜਿਹੜੇ ਬਹੁਤ ਹੀ ਕਾਬਲ ਬੱਚੇ ਆ, ਉਹ ਜਿਹੜੇ ਕੰਪੀਟੀਟਿਵ ਐਗਜ਼ਾਮ ਹੈ ਉਹਨਾਂ 'ਚ ਲੱਖਾਂ ਰੁਪਇਆ ਦੇ ਕੇ ਦਿੱਲੀ ਜਾਂ ਵੱਡੇ ਸ਼ਹਿਰਾਂ 'ਚ ਤਿਆਰੀਆਂ ਵਾਸਤੇ ਜਾਂਦੇ ਆ। ਪੰਜਾਬ ਸਰਕਾਰ ਨੇ ਔਰ ਦਿੱਲੀ ਸਾਡੇ ਮਾਣਯੋਗ ਜਿਹੜੇ ਨੈਸ਼ਨਲ ਕਨਵੀਨਰ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ ਨੇ ਸਕੀਮ ਸ਼ੁਰੂ ਕੀਤੀ ਆ, ਜਿਹਦੇ ਤੇ ਯੂਪੀਐਸਸੀ ਔਰ ਬਾਕੀ ਕੰਪੀਟੀਟਿਵ ਐਗਜ਼ਾਮ ਵਾਸਤੇ ਬੱਚਿਆਂ ਨੂੰ ਪੰਜਾਬ ਔਰ ਦਿੱਲੀ ਦੀਆਂ ਸਰਕਾਰਾਂ ਆਪ ਜਿਹੜਾ ਆ ਉਹਨਾਂ ਦਾ ਖਰਚਾ ਆਪ ਸਹਿਨ ਕਰਦੀਆਂ, ਪੈਸਾ ਦਿੰਦੀਆਂ। ਭਾਰਤ ਸਰਕਾਰ ਨੂੰ ਇੱਕ ਇਹੋ ਜਿਹੀ ਸਕੀਮ ਚਲਾਉਣੀ ਚਾਹੀਦੀ ਆ ਜਿਹਦੇ ਰਾਹੀਂ ਕੰਪੀਟੀਟਿਵ ਐਗਜ਼ਾਮ 'ਚ ਜਿਹੜੇ ਬੱਚੇ ਐਨਰੋਲ ਹੋਣ ਵਾਲੇ ਉਹਨਾਂ ਦਾ ਸਾਰਾ ਖਰਚਾ ਭਾਰਤ ਸਰਕਾਰ ਜਿਹੜੀ ਆ ਆਪਣੇ ਸਿਰ ਤੇ ਲਵੇ, ਤਾਂ ਕਿ ਇਹ ਬੱਚੇ ਦੇਸ਼ ਦੀ ਔਰ ਆਪਣੇ ਆਪਣੇ ਸੂਬਿਆਂ ਦੀ ਸੇਵਾ ਕਰ ਸਕੇ। ਹਿਸਟਰੀ ਜਾਂ ਸਿਲੇਬਸ ਨੂੰ ਲੈ ਕੇ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ ਭਾਰਤ ਸਰਕਾਰ ਨੂੰ, ਅਸੀਂ ਬਾਬਰ ਦੀ ਹਿਸਟਰੀ ਤਾਂ ਪੜ੍ਹਾਉਂਦੇ ਆ, ਲੇਕਿਨ ਬਾਬਰ ਨੂੰ ਜਾਬਰ ਕਹਿਣ ਵਾਲੇ ਗੁਰੂ ਨਾਨਕ ਸਾਹਿਬ ਸਾਡੇ ਉਹ ਗੁਰੂਆਂ ਦੀ ਹਿਸਟਰੀ ਕਿਉਂ ਨਹੀਂ ਕੰਪਲਸਰੀ ਕੀਤੀ ਜਾਂਦੀ? ਸਾਹਿਬਜ਼ਾਦਿਆਂ ਦੀ ਹਿਸਟਰੀ ਪੂਰੇ ਦੇਸ਼ 'ਚ ਕੰਪਲਸਰੀ ਕਿਉਂ ਨਹੀਂ ਕੀਤੀ ਜਾਂਦੀ? ਬਾਬਾ ਬੰਦਾ ਸਿੰਘ ਬਹਾਦਰ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਦੇਸ਼ 'ਚ ਲੈਂਡ ਰਿਫਾਰਮਸ ਕੀਤੇ, ਉਹਨਾਂ ਦੀ ਹਿਸਟਰੀ ਕੰਪਲਸਰੀ ਕਿਉਂ ਨਹੀਂ ਕੀਤੀ ਜਾਂਦੀ? ਕਰਤਾਰ ਸਿੰਘ ਸਰਾਭਾ ਉਹ ਸ਼ਖਸ ਸੀ ਸਪੀਕਰ ਸਾਹਿਬ ਜਿਸ ਤੋਂ ਇਨਸਪਾਇਰ ਹੋ ਕੇ ਭਗਤ ਸਿੰਘ ਨੇ ਜਿਹੜੀ ਆ ਦੇਸ਼ ਵਾਸਤੇ ਸ਼ਹਾਦਤ ਦਿੱਤੀ, ਔਰ ਕਰਤਾਰ ਸਿੰਘ ਸਰਾਭਾ ਅਮਰੀਕਾ ਚੋਂ ਅਠਾਰਾਂ ਸਾਲ ਦੀ ਉਮਰ 'ਚ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਇੰਡੀਆ ਆਇਆ ਸੀ ਔਰ ਕੁਰਬਾਨ ਹੋ ਗਿਆ। ਇਹੋ ਜਿਹੇ ਲੋਕਾਂ ਨੂੰ ਜਿਹੜਾ ਆ ਸਿਲੇਬਸ 'ਚ ਇੰਟਰੋਡਿਊਸ ਹੀ ਨਹੀਂ ਕਰਾਉਣਾ ਚਾਹੀਦਾ, ਬਲਕਿ ਕੰਪਲਸਰੀ ਕਰਾਉਣਾ ਚਾਹੀਦਾ। ਮੇਰੀ ਬੇਨਤੀ ਆ ਤੁਹਾਡੇ ਰਾਹੀਂ, ਮੰਤਰੀ ਸਾਹਿਬ ਵੀ ਇੱਥੇ ਬੈਠੇ ਆ, ਇਹ ਤਮਾਮ ਸਾਡੇ ਜਿਹੜੇ ਰੀਅਲ ਹੀਰੋ ਆ, ਇਹਨਾਂ ਨੂੰ ਜਿਹੜੇ ਸਾਡੇ ਇਹ ਐਜੂਕੇਸ਼ਨ ਇੰਸਟੀਚਿਊਟ ਹੈ ਉਹਨਾਂ ਦੇ ਸਿਲੇਬਸ 'ਚ ਕੰਪਲਸਰੀ ਜਿਹੜਾ ਆ ਉਹ ਜਗ੍ਹਾ ਮਿਲਣੀ ਚਾਹੀਦੀ ਆ। ਸਰ, ਜਦੋਂ ਐਜੂਕੇਸ਼ਨ ਦੀ ਗੱਲ ਹੁੰਦੀ ਹੈ ਤੇ ਸਾਡੇ ਲਈ ਸਭ ਤੋਂ ਜ਼ਰੂਰੀ ਹੈ ਕਿ ਜਿਹੜੇ ਸਾਡੇ ਇੰਸਟੀਚਿਊਟ ਹੈ, ਖਾਸ ਕਰ ਜਿਹੜੇ ਹਿਸਟੋਰੀਕਲ ਬੈਕਗ੍ਰਾਉਂਡ ਰੱਖਦੇ ਆ, ਹੈਰੀਟੇਜ ਇੰਸਟੀਚਿਊਟ, ਮਾਣਯੋਗ ਮੰਤਰੀ ਸਾਹਿਬ ਵੀ ਇੱਥੇ ਬੈਠੇ ਆ। ਸਰ, ਪੰਜਾਬ ਯੂਨੀਵਰਸਿਟੀ ਆਪਣੇ ਆਪ 'ਚ ਬਹੁਤ ਵੱਡਾ ਇੰਸਟੀਚਿਊਟ ਹੈ, ਜਿੰਨੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਸੁਸ਼ਮਾ ਸਵਰਾਜ ਜੀ, ਈਵਨ ਜਿਹੜੇ ਸਾਬਕਾ ਪ੍ਰਧਾਨ ਮੰਤਰੀ ਇੰਦਰ ਕੁਮਾਰ ਗੁਜਰਾਲ ਹੈ, ਉਹ ਜਿਹੜੇ ਪੰਜਾਬ ਯੂਨੀਵਰਸਿਟੀ ਦੇ ਐਲੂਮਨਾਈ ਰਹੇ ਆ।
ਸਰ, ਪਿਛਲੇ ਦਿਨਾਂ 'ਚ ਸਾਡੇ ਵਾਸਤੇ ਬੜੀ ਚੰਗੀ ਖਬਰ ਆਈ ਮੰਤਰੀ ਸਾਹਿਬ ਕਿ ਜਿਹੜੇ ਓਲੰਪਿਕ 'ਚ ਦੋ ਮੈਡਲ ਜਿੱਤੇ ਆ, ਉਹ ਦੋਨੋਂ ਬੱਚੇ, ਚਾਹੇ ਉਹ ਮਨੂ ਭਾਕਰ ਹੋਵੇ ਸਾਡੀ ਬੇਟੀ, ਚਾਹੇ ਸਰਬਜੋਤ ਸਿੰਘ, ਦੋਨੋਂ ਪੰਜਾਬ ਯੂਨੀਵਰਸਿਟੀ ਜਿਹੜੀ ਆ ਚੰਡੀਗੜ੍ਹ, ਉਹਦੇ ਐਲੂਮਨਾਈ ਆ। ਉਹ ਦੋਨੋਂ ਮੈਡਲ ਪੰਜਾਬ ਯੂਨੀਵਰਸਿਟੀ ਨੇ ਦਿੱਤੇ ਆ। ਸਰ, ਅੱਜ ਮਸਲਾ ਇਹ ਆ ਵੀ ਪੰਜਾਬ ਵਰਗ ਯੂਨੀਵਰਸਿਟੀ ਵਰਗੇ ਜਿਹੜੇ ਇੰਸਟੀਚਿਊਟ ਹੈ, ਜਦੋਂ ਫਾਈਨੈਂਸ਼ੀਅਲ ਕ੍ਰਾਈਸਿਸ ਤੋਂ ਗੁਜ਼ਰਦੇ ਆ, ਤੇ ਮੇਰੀ ਭਾਰਤ ਸਰਕਾਰ ਨੂੰ ਬੇਨਤੀ ਆ, ਇਹਨਾਂ ਇੰਸਟੀਟਿਊਸ਼ਨਸ ਨੂੰ ਬਚਾਉਣ ਲਈ, ਇਹਨਾਂ ਸੰਸਥਾਵਾਂ ਨੂੰ ਬਚਾਉਣ ਲਈ ਇਸ ਪੰਜਾਬ ਯੂਨੀਵਰਸਿਟੀ ਵਰਗੀਆਂ ਯੂਨੀਵਰਸਿਟੀਆਂ ਨੂੰ ਸਪੈਸ਼ਲ ਜਿਹੜੀਆਂ ਗ੍ਰਾਂਟ ਜ਼ਰੂਰ ਦਿੱਤੀਆਂ ਜਾਣ। ਦੂਜੀ ਗੱਲ ਸਪੀਕਰ ਸਾਹਿਬ, ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ 'ਚ ਅਸੀਂ ਪੰਜਾਬ 'ਚ ਲਗਾਤਾਰ ਐਜੂਕੇਸ਼ਨ ਲਈ ਬਿਹਤਰ ਕੰਮ ਕਰ ਰਹੇ ਹਾਂ। ਮੇਰੀ ਭਾਰਤ ਸਰਕਾਰ ਨੂੰ ਤੁਹਾਡੇ ਰਾਹੀਂ ਬੇਨਤੀ ਆ ਕਿ ਜਿਹੜੀਆਂ ਦੋ ਸਕੀਮ ਜਿਹੜੀਆਂ ਭਾਰਤ ਸਰਕਾਰ ਦੀਆਂ, ਪ੍ਰਧਾਨ ਮੰਤਰੀ ਪੀਐਮ ਪੋਸ਼ਣ ਜਿਹੜੀ ਸਕੀਮ ਹੈ, ਦੂਜੀ ਪੀਐਮ ਸ਼੍ਰੀ ਪ੍ਰਧਾਨ ਮੰਤਰੀ ਸਕੂਲ ਫੋਰ ਰਾਈਜ਼ਿੰਗ ਇੰਡੀਆ, ਇਹ ਦੋਨੋਂ ਸਕੀਮਾਂ ਦਾ ਸਾਡਾ ਪੈਸਾ ਪੈਂਡਿੰਗ ਹੈ। ਭਾਰਤ ਸਰਕਾਰ ਨੂੰ ਤੁਹਾਡੇ ਰਾਹੀਂ ਬੇਨਤੀ ਹੈ ਕਿ ਐਜ਼ ਸੂਨ ਐਜ਼ ਪੋਸੀਬਲ ਜਿਹੜੀ ਹੈ ਇਹ ਪੈਸਾ ਜਿਹੜਾ ਆ ਉਹ ਰਿਲੀਜ਼ ਕੀਤਾ ਜਾਵੇ। ਦੂਜੀ ਮੇਰੀ ਬੇਨਤੀ, ਇੱਕ ਬੜੀ ਫਿਕਰ ਵਾਲੀ ਗੱਲ ਹੈ ਸਪੀਕਰ ਸਾਹਿਬ, ਅਸੀਂ ਦੁਨੀਆ 'ਚ ਅਠਵੰਜਾ ਹਜ਼ਾਰ ਇੰਸਟੀਚਿਊਟ ਹੈ ਸਾਡੇ ਕੋਲ, ਦੁਨੀਆ 'ਚ ਦੂਜੇ ਨੰਬਰ ਤੇ ਹਾਇਰ ਐਜੂਕੇਸ਼ਨ ਦੇ ਇੰਸਟੀਚਿਊਟ ਹੈ, ਲੇਕਿਨ ਚਿੰਤਾ ਦੀ ਗੱਲ ਇਹ ਹੈ ਕਿ ਜਦੋਂ ਵਰਲਡ ਰੈਂਕਿੰਗ ਤੇ ਗੱਲ ਕਰਦੇ ਆ ਤੇ ਸਾਡੀ ਰੈਂਕਿੰਗ ਤੇਤੀਵੇਂ ਥਾਂ ਤੇ ਹੈ, ਥਰਟੀ ਥਰਡ। ਇਹ ਫਿਕਰ ਵਾਲੀ ਗੱਲ ਹੈ। ਔਰ ਜਦੋਂ ਹਾਇਰ ਐਜੂਕੇਸ਼ਨ ਦੀ ਇਨਰੋਲਮੈਂਟ ਦੀ ਗੱਲ ਕਰੀਏ, ਅੰਡਰ ਗ੍ਰੈਜੂਏਟ ਕਾਲਜਾਂ 'ਚ ਉਨਾਸੀ ਪਰਸੈਂਟ ਬੱਚੇ ਜਾਂਦੇ ਆ, ਲੇਕਿਨ ਪੋਸਟ ਗ੍ਰੈਜੂਏਟ 'ਚ ਬਾਰਾਂ ਪਰਸੈਂਟ ਜਾਂਦੇ ਤੇ ਪੀ ਐਚ ਡੀ 'ਚ ਸਿਰਫ ਔਰ ਸਿਰਫ ਜ਼ੀਰੋ ਪੁਆਇੰਟ ਪੰਜ ਜਾਂ ਛੇ ਪਰਸੈਂਟ ਤੱਕ ਬੱਚੇ ਰਹਿ ਜਾਂਦੇ ਆ, ਜਿਹੜੀ ਫਿਕਰ ਵਾਲੀ ਗੱਲ ਹੈ ਭਾਰਤ ਸਰਕਾਰ।